ਐਮ ਦੀ ਪਾਵਰ ਤਿੰਨ ਦਾ ਪਹਿਲੀ ਐਮ ਦੀ ਪਾਵਰ ਹੈ ਜਿਹੜੀ, ਉਹ ਹੈਗਾ ਮਨੀ ਮੇਕਿੰਗ। ਐਮ ਐਮ ਦੇ ਵਿੱਚ ਮਨੀ ਤਾਂ ਸਾਰੇ ਚ ਆਉਣਾ ਹੀ ਆਉਣਾ। ਮਨੀ ਮੇਕਿੰਗ ਹੈ ਵੀ ਮਨੀ ਨੂੰ, ਪੈਸੇ ਨੂੰ ਕਮਾਉਣਾ ਕਿਵੇਂ ਹੈ, ਪੈਸਾ ਤੁਹਾਡੇ ਕੋਲ ਆਵੇ ਕਿੱਦਾਂ।
ਹੂੰ
ਦੂਜਾ ਹੈਗਾ ਮਨੀ ਮੈਨੇਜਿੰਗ, ਵੀ ਪੈਸੇ ਦੇ ਨਾਲ ਰਹਿਣਾ ਕਿਵੇਂ ਹੈ, ਪੈਸੇ ਦਾ ਪ੍ਰਬੰਧ ਕਿਵੇਂ ਕਰਨਾ।
ਹੂੰ
ਜੇ ਪੈਸਾ ਤੁਹਾਡੇ ਕੋਲ ਆ ਗਿਆ, ਕਿਤੇ ਤੁਹਾਨੂੰ ਇਹ ਤਾਂ ਨਹੀਂ ਵੀ ਪਰੇਸ਼ਾਨ ਕਰ ਰਿਹਾ ਪੈਸਾ। ਜੇ ਪਰੇਸ਼ਾਨ ਕਰਦਾ ਵੀ ਜਿਹੜੇ ਨੂੰ ਬੰਦੇ ਨੂੰ ਪਰੇਸ਼ਾਨ ਕਰਦਾ, ਉਹ ਬੰਦਾ ਖਰਚਾ ਕਰਨ ਵਾਲੇ ਪਾਸੇ ਤੁਰ ਪੈਂਦੇ ਹੈ। ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਪੈਸੇ ਦੀ ਤੇ ਸਾਡੀ ਦੁਸ਼ਮਣੀ ਹੈ। ਜਦੋਂ ਸਾਡੇ ਕੋਲ ਪੈਸਾ ਆਇਆ ਨਹੀਂ ਅਤੇ ਅਸੀਂ ਆਪਣਾ ਸੰਤੁਲਨ ਗਵਾਇਆ ਨਹੀਂ, ਪੈਸਾ ਆਇਆ ਅਤੇ ਸੰਤੁਲਨ ਗਵਾਇਆ ਅਤੇ ਅਸੀਂ ਮਤਲਬ ਹੋਰ ਪਾਸੇ ਤੁਰ ਪੈਂਦੇ ਹਾਂ, ਪੈਸੇ ਖਰਚਣ ਵਾਲੇ ਪਾਸੇ ਤੁਰ ਪੈਂਦੇ ਹਾਂ।
ਹੂੰ
ਸਾਨੂੰ ਖਰਚੇ ਦੇਖਣੇ ਸ਼ੁਰੂ ਹੋ ਜਾਂਦੇ ਹੈ, ਸਾਨੂੰ ਆਪਣੇ ਜੀਵਨ ਦੇ ਵਿੱਚ ਘਾਟਾਂ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੀਆਂ, ਕਮੀਆਂ ਮਹਿਸੂਸ ਵੀ ਸਾਡੇ ਕੋਲ ਆਹ ਵੀ ਕਮੀ, ਆਹ ਵੀ ਲੈ ਲਈ, ਆਹ ਵੀ ਲੈ ਲਈ, ਆਹ ਵੀ ਲੈ ਲਈ।
ਹੂੰ
ਉਹ ਕੀ ਹੁੰਦਾ ਵੀ ਮਨੀ ਮੈਨੇਜਿੰਗ ਨੂੰ ਤੁਸੀਂ ਪ੍ਰੋਪਰਲੀ ਮੈਨੇਜ ਨਹੀਂ ਕਰ ਰਹੇ, ਪੈਸੇ ਨੂੰ ਖਰਚਣ ਵਾਲੇ ਪਾਸੇ ਤੁਰ ਪਏ, ਮਨੀ ਦੇ ਨਾਲ ਰਹਿਣਾ ਨਹੀਂ ਤੁਹਾਨੂੰ ਹੈ।
ਹੂੰ
ਤੀਸਰਾ ਹੈਗਾ ਮਨੀ ਮਲਟੀਪਲਾਇੰਗ। ਮਨੀ ਮਲਟੀਪਲਾਇੰਗ ਦਾ ਮਤਲਬ ਹੈ ਪੈਸੇ ਨੂੰ ਵਧਾਉਣਾ ਕਿੱਦਾਂ। ਤੁਸੀਂ ਪੈਸਾ ਤੁਹਾਡੇ ਕੋਲ ਆ ਗਿਆ, ਪੈਸਾ ਤੁਹਾਡੇ ਕੋਲ, ਪੈਸਾ ਜਾਂ ਤਾਂ ਤੁਸੀਂ ਖਰਚ ਕਰੋਗੇ ਜਾਂ ਕਿਤੇ ਕੰਮ 'ਤੇ ਲਾਓਗੇ।
ਹੂੰ ਜੀ।
ਜੇ ਕੰਮ 'ਤੇ ਲੱਗ ਗਿਆ ਤਾਂ ਫਿਰ ਤੁਹਾਡਾ ਪੈਸਾ ਹੈਗਾ ਵਧਣ ਵਾਲੇ ਪਾਸੇ ਉਹਦੇ ਚਾਂਸ ਹੈ, ਕਿਉਂਕਿ ਜੇ ਸਹੀ ਟਿਕਾਣੇ 'ਤੇ ਪੈਸਾ ਲੱਗ ਜੇ, money is excellent servant but a bad master, ਇਹ ਕਿਹਾ ਜਾਂਦਾ ਕਿ ਪੈਸਾ ਸ਼ਾਨਦਾਰ ਨੌਕਰ ਹੈ ਅਤੇ ਮਾੜਾ ਮਾਲਕ ਹੈ।
ਹੂੰ
ਅਤੇ ਜੇ ਪੈਸੇ ਨੂੰ ਤੁਸੀਂ ਸ਼ਾਨਦਾਰ ਨੌਕਰ ਬਣਾ ਲਿਆ, ਪੈਸੇ ਨੂੰ ਆਪਣੇ ਅਨੁਸਾਰ ਕੰਮ 'ਤੇ ਲਾ ਲਿਆ, ਤਾਂ ਉਹ ਤੁਹਾਡੇ ਸਾਰੇ ਕੰਮ ਕਰੇਗਾ। ਹੁਣ ਤੁਸੀਂ ਉਹ ਨੌਕਰ ਰੱਖਿਆ ਹੋਇਆ, ਨੌਕਰ ਨੂੰ ਤੁਸੀਂ ਸਾਰੀ ਡਾਇਰੈਕਸ਼ਨ ਦੇ ਦਿੱਤੀਆਂ, ਸਮਝਾਤਾ ਵੀ ਆਹ ਕੰਮ ਕਰ, ਕੰਮ ਕਰ, ਉਹ ਸਾਰੇ ਕੰਮ ਤੁਹਾਡੇ ਕਰਕੇ ਦੇ ਦੂਗਾ, ਤੁਹਾਡੀਆਂ ਟੈਨਸ਼ਨਾਂ ਸਾਰੀਆਂ ਖਤਮ ਕਰੇਗਾ।
ਹੂੰ
ਜੇ ਤੁਸੀਂ ਕਹੋ ਵੀ ਨੌਕਰ ਨੂੰ ਤੁਸੀਂ ਉਹ ਤੋਂ ਕੰਮ ਨਹੀਂ ਲੈਣਾ, ਉਹਨੂੰ ਸੋਫੇ 'ਤੇ ਬਿਠਾ ਤੋ, ਉਹਨੂੰ ਮਤਲਬ ਕਹੋ ਜੀ ਬੈਠੇ ਬਿਠਾਏ ਨੂੰ ਰੋਟੀ ਵੀ ਦੇ ਰਹੇ, ਚਾਹ ਵੀ ਦੇ ਰਹੇ ਆ, ਕੋਈ ਹੋਰ ਦੇ ਰਹੇ ਆ, ਤਾਂ ਫਿਰ ਉਹ ਬੰਦਾ ਉਹ ਕੰਮ ਨਹੀਂ ਕਰੇਗਾ, ਉਹ ਤੁਹਾਡੇ ਲਈ ਸਿਰਦਰਦੀ ਦਾ ਕਾਰਨ ਬਣੇਗਾ।
ਹੂੰ
ਇਸੇ ਤਰੀਕੇ ਨਾਲ ਪੈਸਾ ਜਿਹੜਾ ਹੈ, ਜੇ ਤੁਸੀਂ ਪੈਸੇ ਨੂੰ ਚੰਗੇ ਢੰਗ ਨਾਲ ਕਿਤੇ ਲਾ ਦੋਗੇ ਤਾਂ ਤੁਹਾਡੇ ਵਾਸਤੇ ਕਮਾਈ ਕਰੇਗਾ। ਜੇ ਤੁਸੀਂ ਮਾੜੇ ਪਾਸੇ ਲਾ ਤਾ ਤਾਂ ਤੁਹਾਡੇ ਵਾਸਤੇ ਤੁਹਾਡਾ ਨੁਕਸਾਨ ਕਰੇਗਾ, ਤੁਹਾਡੀ ਪੀਸ ਆਫ ਮਾਈਂਡ ਜਿਹੜਾ ਹੈ ਖਰਾਬ ਕਰੇਗਾ।
ਹੂੰ
ਜੇ ਕਹਿੰਦੇ ਆ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਇਹ ਗੱਲ ਕਹੀ ਜਾਂਦੀ ਹੈ।
ਅੱਛਾ।
ਪਰ ਮੈਂ ਇੱਕ ਗੱਲ ਹੋਰ ਕਹਿੰਦਾ ਹੁੰਦਾ ਵੀ ਜਿਹਦੇ ਮੁੱਕੇ ਦਾਣੇ ਉਹਨੂੰ ਕੋਈ ਨਾ ਪਛਾਣੇ, ਉਹਨੂੰ ਕੋਈ ਆਪਣਾ ਵੀ ਨਹੀਂ ਪਛਾਣਦਾ।
ਹੂੰ
ਫਿਰ ਜਦੋਂ ਤੁਹਾਡੇ ਕੋਲ ਪੈਸਾ ਆ ਜੇ ਅਤੇ ਪੈਸਾ ਚਲਿਆ ਜਾਵੇ, ਉਹ ਬੜੀ ਨਾ ਦੁਖਦਾਇਕ ਗੱਲ ਸਮਝਦਾ ਮੈਂ। ਧੰਨਵਾਨ ਤੋਂ ਨਿਰਧਨ ਜਿਹੜਾ ਹੋਣਾ, ਧੰਨਵਾਨ ਪਹਿਲਾਂ ਧੰਨਵਾਨ ਤੁਸੀਂ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਪੈਸਾ ਆ ਗਿਆ, ਉਸ ਵੇਲੇ ਤੁਹਾਡੀ ਸਮਾਜ ਦੇ ਵਿੱਚ ਬੱਲੇ ਬੱਲੇ ਹੁੰਦੀ ਹੋ ਜਾਂਦੀ ਹੈ।
ਹੂੰ
ਜਦੋਂ ਤੁਹਾਡੇ ਕੋਲ ਪੈਸਾ ਆਉਂਦਾ, ਲੋਕ ਤੁਹਾਨੂੰ ਸੋਸ਼ਲ ਫੰਕਸ਼ਨਾਂ ਦੇ ਉੱਪਰ ਬੁਲਾਉਂਦੇ ਹੈ, ਵਿਆਹਾਂ ਸ਼ਾਦੀਆਂ ਦੇ ਉੱਪਰ ਬੁਲਾਉਂਦੇ ਹੈ, ਹੋਰ ਬੁਲਾਉਂਦੇ ਹੈ ਨਾ।
ਹੂੰ
ਅਤੇ ਜਦੋਂ ਉਹੀ ਪੈਸਾ ਤੁਹਾਡੇ ਕੋਲ ਚਲੇ ਜਾਂਦਾ ਤਾਂ ਫਿਰ ਲੋਕ ਤੁਹਾਡੇ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੰਦੇ।
ਹੂੰ
ਕਿਨਾਰੇ ਕਰਨ ਨਾਲ ਜਦੋਂ ਤੁਹਾਡਾ ਪੈਸਾ ਚਲਿਆ ਗਿਆ, ਪਹਿਲਾਂ ਤੁਹਾਡੀ ਆਰਥਿਕ ਮੌਤ ਹੋ ਗਈ, ਜਦੋਂ ਤੁਹਾਡੀ ਆਰਥਿਕ ਮੌਤ ਹੋ ਗਈ, ਤੁਹਾਡੇ ਕੋਲ ਪੈਸਾ ਨਹੀਂ ਰਿਹਾ, ਤੁਸੀਂ ਸਮਾਜ ਨਾਲੋਂ ਟੁੱਟ ਗਏ, ਕਿਉਂਕਿ ਸਮਾਜ ਨੇ ਤੁਹਾਨੂੰ, ਸਮਾਜ ਤਾਂ ਮਟੀਰੀਅਲਿਸਟਿਕ ਉਹਦੇ ਤਰੀ ਵਿਊ ਨਾਲ ਚੱਲਦਾ, ਪਦਾਰਥਵਾਦੀ ਹੈ।
ਹੂੰ
ਜਿਹੜਾ ਸਮਾਜ ਹੈ ਉਹ ਪਦਾਰਥਵਾਦੀ ਗੱਲਾਂ ਨੂੰ ਅੱਗੇ ਰੱਖ ਕੇ ਚੱਲਦਾ। ਜੇ ਤੁਹਾਡੇ ਕੋਲ ਪੈਸੇ ਨਹੀਂ ਹੈ ਤਾਂ ਫਿਰ ਤੁਹਾਨੂੰ ਸਮਾਜ ਨੇ ਬੁਲਾਉਣਾ ਹਟ ਦੇਣਾ, ਮਤਲਬ ਤੁਸੀਂ ਰੋਜ਼-ਰੋਜ਼ ਮਰੋਗੇ। ਫਿਰ ਜਿਹੜੀ ਇਹੋ ਜਿਹੀ ਮੌਤ ਹੈ, ਇਹ ਜਿਹੀ ਰੋਜ਼-ਰੋਜ਼ ਮਰਨ ਵਾਲੀ ਮੌਤ ਹੈ, ਉਹ ਕੁਦਰਤੀ ਮੌਤ ਨਾਲੋਂ ਵੀ ਭੈੜੀ ਹੈ।
ਹੂੰ
ਮੈਂ ਇਸੇ ਕਰਕੇ ਕਿਹਾ ਧਨਵਾਨ ਇਜ਼ ਧਨਵਾਨ ਤੋਂ ਨਿਰਧਨ, ਨਿਰਧਨ is equal to ਨਿਧਨ, ਨਿਧਨ ਦਾ ਮਤਲਬ ਮਰ ਜਾਣਾ ਹੁੰਦਾ।
ਹੂੰ
ਅਤੇ ਮਤਲਬ ਸਿੰਪਲ ਗੱਲ ਇਹੀ ਹੈ ਕਿ ਜੇ ਤੁਹਾਡੇ ਕੋਲ ਪੈਸਾ ਆ ਗਿਆ, ਤੁਸੀਂ ਪੈਸੇ ਨੂੰ ਮੈਨੇਜ ਕਰਕੇ ਪੈਸੇ ਦੇ ਨਾਲ ਰਹਿਣਾ ਸਿੱਖ ਗਏ, ਪੈਸੇ ਨੂੰ ਵਧਾਉਣਾ ਸਿੱਖ ਗਏ, ਫਿਰ ਤਾਂ ਠੀਕ ਹੈ। ਜੇ ਪੈਸਾ ਤੁਹਾਡੇ ਕੋਲ ਆ ਗਿਆ ਅਤੇ ਪੈਸਾ ਤੁਹਾਡੇ ਕੋਲ ਚਲਿਆ ਗਿਆ, ਫਿਰ ਤੁਹਾਡਾ ਨਿਰਧਨ ਨਿਧਨ, ਮਤਲਬ ਤੁਸੀਂ ਇਹ ਸਮਝੋ ਵੀ ਤੁਹਾਡੀ ਮੌਤ ਹੋ ਚੁੱਕੀ ਹੈ।
ਹੂੰ
ਜਿਹੜੇ ਲੋਕ ਇਹ ਕਹਿੰਦੇ ਆ ਨਾ ਵੀ ਪੈਸੇ ਨੇ ਨਾਲ ਨਹੀਂ ਜਾਣਾ, ਮੈਂ ਸਮਝਦਾ ਵੀ ਉਹ ਦੁਨੀਆ ਤੋਂ ਪਹਿਲਾਂ ਹੀ ਚਲੇ ਗਏ, ਉਹ ਦੁਨੀਆ ਤੋਂ ਪਹਿਲਾਂ ਹੀ ਚਲੇ ਗਏ। ਕਿਉਂਕਿ ਜਿਹੜਾ ਵੀ ਕੰਮ ਜਦੋਂ ਵੀ ਕਿਤੇ ਲੋੜ ਪਈ ਹੈ, ਪੈਸਾ ਤੁਹਾਡਾ ਸਭ ਤੋਂ ਵਧੀਆ ਮਿੱਤਰ ਬਣ ਕੇ ਖੜ੍ਹਾ ਹੋਇਆ ਤੁਹਾਡਾ।
ਹੂੰ
ਕਿਸੇ, ਮੈਂ ਐਗਜ਼ਾਮਪਲ ਦੇ ਤੌਰ 'ਤੇ ਕਹਿੰਦਾ, ਕਿਸੇ ਪਰਿਵਾਰ ਦੇ ਵਿੱਚ ਬੜਾ ਖੁਸ਼ਹਾਲੀ ਹੈ, ਚੱਲ ਰਹੀ ਹੈ ਜੀ, ਬੜੇ ਸੋਹਣੇ ਪੈਸੇ ਆ ਰਹੇ ਆ ਉਹਦੇ, ਜੇ ਉਹਦਾ ਹ- ਮਤਲਬ ਪੈਸੇ ਕਮਾਉਣ ਵਾਲਾ ਜੀ ਦੁਨੀਆ ਤੋਂ ਚਲਿਆ ਜਾਵੇ ਤਾਂ ਉਹਦੀ ਪੋਜੀਸ਼ਨ ਖਰਾਬ ਹੋ ਜਾਂਦੀ ਹੈ। ਉਹ ਖਰਾਬ ਕਿਉਂ ਹੁੰਦੀ ਹੈ? ਕਿਉਂਕਿ ਉਹਦਾ ਤਾਂ ਉਹਨਾਂ ਕੋਲ ਪੈਸਾ ਆਉਣਾ ਬੰਦ ਹੋ ਜਾਂਦਾ, ਡਿਪੈਂਡੈਂਟ ਪੈਸੇ ਹੋਏ ਹੁੰਦੇ ਅਤੇ ਡਿਪੈਂਡੈਂਟ ਪੈਸਾ ਆਉਣਾ ਬੰਦ ਹੋ ਜਾਂਦਾ।
ਡਿਪੈਂਡੈਂਟ ਹੋ ਜਾਂਦੇ ਨੇ।
ਅਤੇ ਜੇ ਪੈਸਾ ਆਉਣਾ ਬੰਦ ਨਾ ਹੋਵੇ, ਬੰਦਾ ਚਲਿਆ ਗਿਆ ਤਾਂ ਠੀਕ ਹੈ ਚਲਿਆ ਗਿਆ, ਉਹ ਜਿਹੜੀ ਲੇਡੀ ਪਿੱਛੇ ਹੈਗੀ ਉਹ ਆਪਣੇ ਬੱਚਿਆਂ ਨੂੰ ਅੱਛੇ ਤਰੀਕੇ ਨਾਲ ਪਾਲ ਲੈਂਦੀ ਹੈ।
ਹੂੰ ਹੂੰ
ਮਤਲਬ ਮੈਂ ਸਮਝਦਾ ਵੀ ਬੰਦੇ ਦਾ ਜਿਹੜਾ ਸਬਸਟੀਟਿਊਟ ਆ ਉਹ ਪੈਸਾ ਹੈ। ਜੇ ਬੰਦਾ ਨਹੀਂ ਵੀ ਹੈ, ਪੈਸਾ ਹੈ ਤਾਂ ਵੀ ਪਰਿਵਾਰ ਨੂੰ ਚੰਗੇ ਤਰੀਕੇ ਨਾਲ ਪੜ੍ਹਾਇਆ ਜਾ ਸਕਦਾ, ਪਾਲਿਆ ਜਾ ਸਕਦਾ, ਉਹਨੂੰ ਸੈੱਟ ਕੀਤਾ ਜਾ ਸਕਦਾ। ਜੇ ਤੁਹਾਡੇ ਕੋਲ ਪੈਸਾ ਹੀ ਨਹੀਂ ਹੈ, ਬੰਦਾ ਚਾਹੇ ਘਰ ਬੈਠਾ ਵੀ ਹੋਵੇ ਤੁਹਾਡਾ, ਫਿਰ ਵੀ ਤੁਸੀਂ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਨਹੀਂ ਪਾਲ ਸਕਦੇ। ਇਸ ਕਰਕੇ ਪੈਸਾ ਜਿਹੜਾ ਹੈ ਬਹੁਤ ਜ਼ਰੂਰੀ ਹੈ। ਐਮ ਥ੍ਰੀ ਦਾ ਫਾਰਮੂਲਾ ਮੈਂ ਸਮਝਦਾ ਵੀ ਹਰ ਇੱਕ ਬੱਚੇ ਨੂੰ ਸਿੱਖਣਾ ਚਾਹੀਦਾ, ਹਰ ਬੱਚੇ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਚਾਹੀਦਾ, ਹਰ ਪੇਰੈਂਟਸ ਨੂੰ ਇਹਦੇ 'ਤੇ ਧਿਆਨ ਦੇਣਾ ਚਾਹੀਦਾ। ਸਾਡੇ ਪ੍ਰੋਬਲਮ ਇਹ ਹੈ ਕਿ ਅਸੀਂ ਸਮਾਜ ਦੇ ਵਿੱਚ ਉਹਨਾਂ ਚੀਜ਼ਾਂ 'ਤੇ ਜ਼ੋਰ ਦਿੰਦੇ ਹਾਂ ਜਿਹੜੀ ਜ਼ਿੰਦਗੀ 'ਚ ਕੰਮ ਨਹੀਂ ਆਉਂਦੀਆਂ। ਉਹ ਪੜ੍ਹਾਈਆਂ ਅਸੀਂ ਬੱਚਿਆਂ ਨੂੰ ਕਰਾ ਰਹੇ ਹਾਂ ਜਿਹੜੀਆਂ ਪੜ੍ਹਾਈਆਂ ਸਾਡੀ ਜ਼ਿੰਦਗੀ 'ਚ ਕੰਮ ਨਹੀਂ ਆਉਂਦੀਆਂ।
ਹੂੰ
ਮਤਲਬ ਐਗਜ਼ਾਮਪਲ ਦੇ ਤੌਰ 'ਤੇ ਪੜ੍ਹਾਈ ਤਾਂ ਸਾਡੀ ਜਿਹੜੀ ਹੈ ਉੱਨੀ ਸੌ ਪੈਂਹਠ ਦੀ ਚੱਲ ਰਹੀ ਹੈ ਜਾਂ ਉੱਨੀ ਸੌ ਪੰਤਾਲੀ ਸੰਤਾਲੀ ਦੀ ਚੱਲ ਰਹੀ ਜਦੋਂ ਅੰਗਰੇਜ਼ ਗਏ ਹੈ, ਅਤੇ ਜਿਹੜੇ ਸ- ਹਾਲਾਤ ਹੈ ਉਹ ਅਲੱਗ ਹੋ ਗਏ ਹੈ।
ਜੀ ਹੂੰ ਹਾਲਾਤ ਕਿਸ ਤਰ੍ਹਾਂ ਦੇ ਜਿਵੇਂ?
ਹਾਲਾਤ ਦਾ ਮਤਲਬ ਹੈ ਜੇ ਅੱਜ ਦੀ ਡੇਟ 'ਤੇ ਵੀ ਤੁਸੀਂ ਦੇਖਿਆ ਜਾਵੇ, ਉੱਨੀ ਸੌ ਪੈਂਹਠ ਵਾਲੀ ਪੜ੍ਹਾਈ ਦੇਖੀ ਜਾਵੇ, ਉਹ ਕਿਤੇ ਕੰਮ ਨਹੀਂ ਆਉਂਦੀ। ਜੇ ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ, ਜਿਵੇਂ ਕੰਪਿਊਟਰ ਹੈ, ਟੈਕਨੋਲੋਜੀ ਹੈ, ਕੋਈ ਹੋਰ ਚੀਜ਼ਾਂ, ਜੇ ਉਹ ਤੁਹਾਡੇ ਪੱਲੇ ਹੋਣਗੀਆਂ ਤਾਂ ਤੁਸੀਂ ਹੋਰ ਤਰੀਕੇ ਨਾਲ ਕੰਮ ਕਰ ਲਓਗੇ।
ਹੂੰ
ਹੁਣ ਸਕੂਲਾਂ ਕਾਲਜਾਂ ਦੇ ਵਿੱਚ ਉਹੀ ਉੱਨੀ ਸੌ ਪੈਂਹਠ ਵਾਲੇ ਪੜ੍ਹਾਈ ਨੂੰ ਜਾਂ ਉੱਨੀ ਸੌ ਪੰਤਾਲੀ ਵਾਲੀ ਪੜ੍ਹਾਈ ਨੂੰ ਬੇਸ ਮੰਨ ਕੇ ਚੱਲਿਆ ਜਾ ਰਿਹਾ।
ਲੇਕਿਨ ਉੱਥੇ ਮਾਪੇ ਇਸ 'ਤੇ ਰਿਸਕ ਲੈਣਾ ਡਰਦੇ ਆ ਨਾ ਵੀ ਜੇ ਬੱਚਿਆਂ ਨੂੰ ਅਸੀਂ ਹੁਣੀ ਰਿਸਕ ਲੈ ਕੇ ਬਿਜ਼ਨਸ ਸ਼ੁਰੂ ਕਰਕੇ ਦਿੰਦੇ ਹਾਂ ਜਾਂ ਉਹਨਾਂ ਨੂੰ ਇਸ ਲੀਹ ਤੋਂ ਹਟਾ ਕੇ, ਪੜ੍ਹਾਈ ਤੋਂ ਹਟਾ ਕੇ ਬਿਜ਼ਨਸ ਵੱਲ ਉਹਨਾਂ ਨੂੰ ਧਿਆਨ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਹੋ ਸਕਦਾ ਕਿਸੇ ਤਰ੍ਹਾਂ ਦਾ ਲੋਸ ਹੋ ਜਾਵੇ। ਇਹ ਵੀ ਉਹਨਾਂ ਦੀ ਮੈਂਟੈਲਿਟੀ ਬਣ ਗਈ ਹੈ।
ਨਹੀਂ, ਜੇ ਲੋਸ ਤਾਂ ਡਰਨਾ ਹੀ ਹੈ, ਡਰਨ ਦਾ ਮਤਲਬ, ਡਰ ਤਾਂ ਆਪਾਂ ਨੂੰ ਵੈਸੇ ਵੀ ਲੱਗਦਾ ਹੀ ਹੈ। ਦੇਖੋ, ਆਪਾਂ ਰਿਸਕ ਕਦੋਂ ਨਹੀਂ ਲੈਂਦੇ?
ਹੂੰ
ਆਪਾਂ ਰੋਜ਼ ਜਾਂਦੇ ਹਾਂ, ਘਰੋਂ ਨਿਕਲਦੇ ਹਾਂ, ਰੋਜ਼ ਐਕਸੀਡੈਂਟ ਦੇ ਵਿੱਚ ਬੰਦੇ ਮਰਦੇ ਦੇਖਦੇ ਹਾਂ, ਬੰਦੇ ਮਰਦੇ ਦੇਖਦੇ ਹਾਂ, ਤਾਂ ਫਿਰ ਆਪਾਂ ਘਰ ਬੈਠ ਗਏ?
ਹੂੰ ਜੀ।
ਆਪਾਂ ਘਰ ਤਾਂ ਨਹੀਂ ਬੈਠ ਗਏ ਨਾ। ਆਪਾਂ ਗੱਡੀ ਫਿਰ ਵੀ ਰੋਜ਼ ਗੱਡੀ 'ਤੇ ਜਾ ਰਹੇ ਹਾਂ, ਆਪਣੇ ਸਾਹਮਣੇ ਲਾਸ਼ ਪਈ ਹੁੰਦੀ ਹੈ ਐਕਸੀਡੈਂਟ ਦੇ ਵਿੱਚ, ਆਪਾਂ ਦੇਖ ਕੇ ਉਹਨੂੰ ਨਿਕਲ ਜਾਂਦੇ, ਅੱਗੇ ਆਪਣੇ ਕੰਮ 'ਤੇ ਨਿਕਲ ਜਾਂਦੇ ਹਾਂ। ਇਹ ਤਾਂ ਨਹੀਂ ਉੱਥੋਂ ਡਰ ਕੇ ਘਰ ਮੁੜ ਜਾਂਦੇ ਹਾਂ। ਰਿਸਕ ਤਾਂ ਹੈਗਾ ਹੀ ਹੈ ਜ਼ਿੰਦਗੀ 'ਚ। ਰਿਸਕ ਨੂੰ ਲੈਣਾ ਸਿੱਖੋ, ਰਿਸਕ ਨੂੰ ਮੈਨੇਜ ਕਰਨਾ ਸਿੱਖੋ। ਰਿਸਕ ਦਾ ਮੈਂ ਜਿਹੜਾ ਆਰ I S K ਚਾਰ ਅੱਖਰਾਂ ਦਾ ਰਿਸਕ ਹੈ, ਇਹਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਇਹ ਆਪਣੀ ਕਿਤਾਬ ਦੇ ਵਿੱਚ ਇਹ ਲਿਖਿਆ, ਆਰ ਦਾ ਫਾਰ ਰਾਇਲ, ਆਈ ਦਾ ਮਤਲਬ ਇਨਕਮ, ਐਸ ਦਾ ਮਤਲਬ ਸੋਰਸਜ਼ ਅਤੇ ਆਪਣੇ ਕੇ ਦਾ ਮਤਲਬ ਨੌਲੇਜ। ਮਤਲਬ royal income sources after knowledge. ਕਦੋਂ? ਜਦੋਂ ਤੁਸੀਂ ਰਿਸਕ ਨੂੰ ਮੈਨੇਜ ਕਰ ਲੈਂਦੇ ਹੋ। ਰਿਸਕ ਜ਼ਿੰਦਗੀ 'ਚ ਆਉਣਗੇ ਹੀ ਆਉਣਗੇ ਤੁਹਾਡੇ, ਰਿਸਕ ਤੋਂ ਬਿਨਾਂ ਤਾਂ ਕੋਈ ਗੱਲ ਗੱਲ ਹੀ ਨਹੀਂ ਹੈ।
ਰਿਸਕ ਕਿਵੇਂ ਮੈਨੇਜ ਹੋ ਸਕਦੇ ਨੇ?
ਰਿਸਕ ਮੈਨੇਜ ਹੋਣੇ ਸਿੱਖਣ ਦੇ ਨਾਲ, ਸਿੱਖਣ ਦੇ ਨਾਲ ਮੈਨੇਜ ਹੋਣਗੇ।
ਹੂੰ
ਜਿੰਨਾ ਜੇ ਤੁਸੀਂ ਹੁਣ ਕਾਰ ਬਿਨਾਂ ਚਲਾਉਣ ਤੋਂ, ਮਤਲਬ ਬਿਨਾਂ ਸਿੱਖਣ ਤੋਂ ਕਾਰ ਚਲਾਉਣੀ ਸ਼ੁਰੂ ਕਰਤੀ ਮਾਰਕੀਟ 'ਚ, ਤਾਂ ਰਿਸਕ ਲੈ ਲਏ ਤੁਸੀਂ, ਰਿਸਕ ਕਿੱਡਾ ਵੱਡਾ ਰਿਸਕ ਹੋ ਗਿਆ। ਅਤੇ ਜੇ ਸਿੱਖ ਕੇ ਕਰੋਗੇ, ਕਾਰ ਨੂੰ ਸਿੱਖ ਲਓਗੇ, ਹੋਰ ਕਰੋਗੇ, ਤਾਂ ਤੁਹਾਡੇ ਐਕਸੀਡੈਂਟ ਦੇ ਚਾਂਸ ਘੱਟ ਜਾਣਗੇ।
ਹੂੰ
ਮਤਲਬ ਰਿਸਕ ਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਰਿਸਕ ਨੂੰ ਮਤਲਬ ਲੈਣ ਤੋਂ ਡਰਨ ਦੀ ਬਜਾਏ ਰਿਸਕ ਨੂੰ ਲੈਣਾ ਸਿੱਖੋ ਅਤੇ ਰਿਸਕ ਨੂੰ ਮੈਨੇਜ ਕਰਨਾ ਸਿੱਖੋ। ਜਿਹੜਾ ਬੰਦਾ ਰਿਸਕ ਮੈਨੇਜ ਕਰਨਾ ਸਿੱਖ ਜਾਂਦਾ, ਉਹ ਬੰਦਾ ਹੰਡਰਡ ਪਰਸੈਂਟ ਬਹੁਤ ਅੱਗੇ ਨਿਕਲ ਜਾਂਦਾ। ਸਾਰੀ ਉਮਰ 'ਚ ਰਿਸਕ ਨਾ ਲੈਣਾ ਵੀ ਬਹੁਤ ਵੱਡਾ ਰਿਸਕ ਹੈ।
ਹੂੰ
ਜਿਹੜੇ ਬੰਦੇ ਸਾਰੀ ਉਮਰ ਰਿਸਕ ਨਹੀਂ ਲੈਂਦੇ, ਉਹ ਵੀ ਆਪਣੀ ਜ਼ਿੰਦਗੀ ਨੂੰ ਰਿਸਕ 'ਚ ਪਾ ਲੈਂਦੇ, ਉਹ ਵੀ ਰਿਗਰੈਟ ਦੇ ਵਿੱਚ।
ਰਿਗਰੈਟ ਦੇ ਵਿੱਚ ਰਹਿੰਦੇ ਨੇ ਫਿਰ ਉਹ।